ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਸਟਾ ਤੇ ਫੋਲੋ ਕੀਤਾ, ਮੈਂ ਤੁਹਾਡੇ ਵੱਲ ਵੇਖ ਕੇ ਆਪ ਦਸਤਾਰ ਸਜਾਣੀ ਸ਼ੁਰੂ ਕਰ ਦਿੱਤੀ।
ਅਰੇ ਵਾਹ, ਚੜ੍ਹਦੀ ਕਲਾ, ਫਿਰ ਤਾਂ ਕਿਰਪਾ ਮਹਾਰਾਜ ਦੀ ਪੂਰੀ ਪੂਰੀ। ਸੋਹਣੀ ਸਜਾਈ ਤੁਸੀਂ ਦਸਤਾਰ।
ਧੰਨਵਾਦ ਜੀ। ਪਰ ਇੱਕ ਗੱਲ ਹੈਗੀ ਆ ਕਿ ਮੈਂ ਜਦੋਂ ਦਸਤਾਰ ਬੰਨ੍ਹਦਾ, ਲੋਕੀ ਮੇਰੇ ਵੱਲ ਵੇਖ ਕੇ ਬਹੁਤ ਹੱਸਦੇ ਆ ਕਿ ਤੇਰੀ ਦਸਤਾਰ ਨਹੀਂ ਸਹੀ ਬੱਝੀ। ਮੈਂ ਤੁਹਾਡੇ ਤੋਂ ਇਹ ਸਿੱਖਣਾ ਚਾਹੁੰਦਾ ਕਿ ਮੈਂ ਸੋਹਣੀ ਦਸਤਾਰ ਬੰਨ੍ਹ ਸਕਾਂ।
ਵੀਰੇ, ਮੇਰੀ ਇੱਕ ਗੱਲ ਸੁਣੋ, ਅਸੀਂ ਦਸਤਾਰ ਕਿਉਂ ਸਜਾਉਂਦੇ ਹਾਂ? ਮਤਲਬ ਤੁਸੀਂ ਲੋਕਾਂ ਨੂੰ ਦਿਖਾਉਣ ਲਈ ਸਜਾ ਰਹੇ ਹੋ ਕਿ ਗੁਰੂ ਸਾਹਿਬ ਲਈ ਸਜਾ ਰਹੇ ਹੋ?
ਗੁਰੂ ਸਾਹਿਬ ਲਈ ਸਜਾ ਰਹੇ ਹਾਂ।
ਹਨਾ, ਆਪਾਂ ਸਜਾ ਤੇ ਗੁਰੂ ਸਾਹਿਬ ਲਈ ਰਹੇ ਹਾਂ। ਤੇ ਜਦੋਂ ਅਸੀਂ ਇਸ ਰਾਹ ਦੇ ਉੱਤੇ ਆ ਜਾਂਦੇ ਹਾਂ ਨਾ, ਸ਼ੁਰੂਆਤੀ ਸਾਨੂੰ ਬਹੁਤ ਕੁਝ ਸਿੱਖਣਾ ਪੈਂਦਾ ਹੈ ਤੇ ਬਹੁਤ ਕੁਝ ਸੁਣਨਾ ਵੀ ਪੈਂਦਾ ਹੈ। ਦੇਖੋ, ਫੋਰ ਐਗਜ਼ਾਮਪਲ, ਜਦੋਂ ਤੁਸੀਂ ਸਕੂਲ ਗਏ ਸੀ, ਪਹਿਲੇ ਦਿਨ ਸਕੂਲ ਗਏ ਸੀ?
ਹਾਂਜੀ।
ਜਾਂਦੇ ਤੁਸੀਂ ਕੋਈ ਕਲਾਸ ਤੇ ਨਹੀਂ ਟੱਪੀ ਸੀ ਨਾ? ਲਿਖਣਾ ਨਹੀਂ ਜਾਣਦੇ ਸੀ ਨਾ? ਹੌਲੀ ਹੌਲੀ ਤੁਹਾਨੂੰ ਸਿਖਾਇਆ ਗਿਆ ਸੀ, ਤੁਹਾਡੀ ਪ੍ਰੈਕਟਿਸ ਸੀ ਜਿਹੜੀ।
ਹਾਂਜੀ।
ਉਹ ਪ੍ਰੈਕਟਿਸ ਕੀਤੀ ਤੇ ਤੁਹਾਨੂੰ ਲਿਖਣਾ ਆਇਆ। ਇਸੇ ਤਰ੍ਹਾਂ ਦਸਤਾਰ ਵੀ ਹੁੰਦੀ ਆ। ਜੇ ਅਸੀਂ ਲੋਕਾਂ ਦਾ ਸੁਣ ਕੇ ਅੱਜ ਹੀ ਬੈਠ ਜਾਂਗੇ ਨਾ ਕਿ ਜੇ ਕੋਈ ਕਹਿ ਰਿਹਾ ਨਹੀਂ ਸਹੀ, ਅਸੀਂ ਉਹਨਾਂ ਨੂੰ ਵਧੀਆ ਲੱਗਣ ਲਈ ਦਸਤਾਰ ਨਹੀਂ ਸਜਾਉਂਦੇ, ਮਹਾਰਾਜ ਸੱਚੇ ਪਾਤਸ਼ਾਹ ਨੂੰ ਸਨਮੁਖ ਰੱਖ ਕੇ ਦਸਤਾਰ ਸਜਾਉਂਦੇ ਹਾਂ। ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ, ਜਦੋਂ ਵੀ ਤੁਸੀਂ ਦਸਤਾਰ ਸਜਾਉਂਦੇ ਹੋ ਨਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਹੁਣ ਮੇਰਾ ਸੀਸ ਤੁਹਾਡੇ ਚਰਨਾਂ ਵਿੱਚ ਆ ਤੇ ਤੁਹਾਡੀ ਬਖਸ਼ੀ ਦਸਤਾਰ ਹੀ ਮੈਂ ਸਜਾਉਣ ਲੱਗਾ ਆ। ਫਿਰ ਦੇਖਿਓ, ਮਹਾਰਾਜ ਸੱਚੇ ਪਾਤਸ਼ਾਹ ਆਪ ਅੰਗ ਸੰਗ ਸਹਾਈ ਹੋ ਕੇ ਤੁਹਾਡੀ ਦਸਤਾਰ ਵਧੀਆ ਸਜਾਣਗੇ। ਤੇ ਲੋਕਾਂ ਦੀ ਪਰਵਾਹ ਬਿਲਕੁਲ ਨਾ ਕਰਿਓ। ਜੇ ਦੇਖੋ, ਅੱਜ ਤੁਹਾਡਾ ਹੱਥ ਸਾਫ਼ ਨਹੀਂ ਆ ਤੇ ਕੁਝ ਵੀਡੀਓਜ਼ ਦੇਖ ਕੇ, ਹੁਣ ਦੇਖੋ ਅੱਜ ਕੱਲ੍ਹ ਸਮਾਂ ਵੀਡੀਓਜ਼ ਦਾ, ਵੀਡੀਓਜ਼ ਦੇਖੋ, ਉੱਥੇ ਤੁਹਾਨੂੰ ਪੱਲੇ ਦਾ ਵੀ ਪਤਾ ਲੱਗ ਜਾਏਗਾ, ਤੁਹਾਨੂੰ ਸਭ ਚੀਜ਼ਾਂ ਪਤਾ ਲੱਗਣਗੀਆਂ। ਤੇ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਇਸ ਚੀਜ਼ ਤੋਂ ਪੈਰ ਪਿੱਛੇ ਨਾ ਪੱਟਿਓ।
ਧੰਨਵਾਦ ਭੈਣ ਮੇਰੀਏ, ਮੈਂ ਇਸ ਚੀਜ਼ ਤੇ ਜ਼ਰੂਰ ਗੌਰ ਕਰਾਂਗਾ।
ਹੁਣ ਜਦੋਂ ਦਸਤਾਰ ਸਜਾਓਗੇ ਨਾ, ਤੇ ਲੋਕਾਂ ਨੂੰ ਚੰਗੇ ਦਿਖਣ ਲਈ ਨਹੀਂ, ਗੁਰੂ ਮਹਾਰਾਜ ਨੂੰ ਚੰਗੇ ਦਿਖਣ ਲਈ ਸਜਾਇਓ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।